ਓਏ ਖੜ ਜਾ, ਓਏ ਖੜ ਜਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਓਏ ਭਜਾਲਾ ਓ ਚਾਚਾ ਭਜਾਲਾ, ਨਹੀਂ ਤਾਂ ਅੱਜ ਬਹੁਤ ਜੁੱਤੀਆਂ ਪੈਣਗੀਆਂ। ਓਏ ਮੈਨੂੰ ਲੱਗਦਾ ਰੇੜੀ ਦੀ ਚੈਨ ਉਤਰ ਗਈ ਭਾਈਓ ਤੇ ਭੈਣੋ।
ਬੇ ਵੀਰਾ, ਬੇ ਵੀਰਾ, ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੈਂ ਨਾ ਭੱਜੋ ਹਾਲੇ ਹਾਲੇ, ਤੁਸੀਂ ਸਾਡੇ ਨਾਲ ਧੋਖਾ ਨਾ ਕਰੋ। ਸਾਡੇ ਨਾਲ ਧੋਖਾ ਕਰਕੇ ਸੁੱਖ ਤੁਹਾਨੂੰ ਵੀ ਨਹੀਂ ਮਿਲਣਾ ਜ਼ਿੰਦਗੀ 'ਚ।
ਓਏ ਹੱਥ ਜੇ ਨਾ ਜੋੜ, ਮੈਂ ਫੜਦਾ ਇਹਨਾਂ ਨੂੰ। ਖੜ ਜਾ ਓਏ, ਖੜ ਜਾ, ਨਹੀਂ ਇੱਟ ਮਾਰੂੰ ਤੁਹਾਡੇ ਮੈਂ।
ਕੀ ਗੱਲ ਹੋ ਗਈ ਭੈਣੇ ਸਿਮਰ, ਕੀ ਹੋ ਗਿਆ? ਕੀ ਇਹ ਤਮਾਸ਼ਾ ਜਿਹਾ ਲਾਇਆ? ਭੈਣੇ, ਇਹਨੇ ਸਾਨੂੰ ਕਬਾੜ ਚ ਲਿਆ ਕੇ ਮਸ਼ੀਨ ਵੇਚਤੀ ਪੰਜ ਹਜ਼ਾਰ ਦੀ।
ਮੈਂ ਤਾਂ ਹੈ ਨਹੀਂ ਸੀ, ਜੇ ਮੈਂ ਹੁੰਦਾ ਤੈਨੂੰ ਕਿਵੇਂ ਠੱਗ ਲੈਂਦੇ?
ਤੁਸੀਂ ਫੜੋ ਇਹਨਾਂ ਨੂੰ, ਮੈਂ ਕਰਦੀ ਆਂ ਭਗਵੰਤ ਜੀ ਨੂੰ ਫੋਨ, ਉਹ ਭੇਜਣਗੇ ਇਹਨਾਂ ਨੂੰ ਥਾਣੇਦਾਰ ਦੇ ਹਵਾਲੇ ਕਰਕੇ ਜੇਲ੍ਹ। ਹਾਂ।
ਓਏ ਓਏ ਮਰਵਾਤਾ ਓ ਚਾਚਾ। ਓਏ ਪੁੱਤਰਾ, ਠੱਗੀ ਮਾਰਨ ਦਾ ਆਈਡੀਆ ਵੀ ਤਾਂ ਤੇਰਾ ਹੀ ਤੀ, ਮੈਨੂੰ ਤਾਂ ਊਈਂ ਵਾਧੂ ਹੀ ਰਗੜਿਆ ਗਿਆ।
ਐ ਰਗੜਾ ਕੇ ਬਾਦੂ, ਤੂੰ ਰੇੜੀ ਕਿਉਂ ਚਲਾ ਕੇ ਭੱਜਦਾ? ਤੂੰ ਖੜ ਹੈਂ, ਨਹੀਂ ਤਾਂ ਹੁਣ ਤੁਹਾਡੇ ਦੋਨਾਂ ਦੇ ਪੈਣਗੇ। ਆਪਦੀ ਚੱਕੋ ਮਸ਼ੀਨ ਤੇ ਪੈਸੇ ਕੱਢੋ ਇੱਧਰ। ਹਾਂ।